ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ 111 ਕਿਸਾਨਾਂ ਦੇ ਵਿੱਚੋਂ ਆ ਵੀ ਇੱਕ ਵੀਰ ਸੀ ਜਿਹੜਾ ਭੁੱਖ ਹੜਤਾਲ ਤੇ ਬੈਠਾ ਸੀਗਾ। ਤੇ ਜਦੋਂ ਇੰਟਰਵਿਊ ਵਾਲੇ ਵੀਰ ਨੇ ਬਾਈ ਤੋਂ ਪੁੱਛਿਆ ਵੀ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਤੁਹਾਡੇ ਪਰਿਵਾਰ ਨੇ ਨਹੀਂ ਕੁਝ ਕਿਹਾ, ਤਾਂ ਵੀਰ ਆਪਦੀਆਂ ਧੀਆਂ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਰੋਇਆ ਸੀਗਾ ਤੇ ਵੀਰ ਦੀ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ। ਤੇ ਅੱਜ ਤਿੰਨੇ ਧੀਆਂ ਨੇ ਬਾਰਡਰ ਤੇ ਪਹੁੰਚ ਕੇ ਆਪਦੇ ਪਿਤਾ ਦੇ ਗਲ ਦੇ ਵਿੱਚ ਹਾਰ ਪਾ ਕੇ ਤੇ ਆਪਣੇ ਪਿਤਾ ਨੂੰ ਜੂਸ ਪਿਆ ਕੇ ਪਿਤਾ ਦਾ ਵਰਤ ਤੜਵਾਇਆ। ਦੇਖੋ ਪਿਓ ਧੀਆਂ ਦਾ ਪਿਆਰ, ਤਿੰਨ ਧੀਆਂ ਨੇ ਬਾਈ ਦੇ ਤੇ ਬਹੁਤ ਜ਼ਿਆਦਾ ਪਿਆਰ ਕਰਦਾ ਬਾਈ ਵੀ ਧੀਆਂ ਨੂੰ ਤੇ ਧੀਆਂ ਵੀ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ। ਜਿਹੜੇ ਧੀਆਂ ਨੂੰ ਬੋਝ ਸਮਝਦੇ ਆ ਉਹ ਆਹ ਵੀਡੀਓ ਜ਼ਰੂਰ ਦੇਖਿਓ ਤੇ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਦੇਖਦੇ ਆ ਵੀ ਬਾਈ ਨੇ ਅੱਜ ਵਰਤ ਤੋੜਨ ਤੋਂ ਬਾਅਦ ਕੀ ਕਿਹਾ, ਬਾਈ ਦੇ ਨਾਲ ਕਰਾਉਂਦੇ ਆ ਗੱਲਬਾਤ ਪੂਰੀ, ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੌਜੂਦ ਹਾਂ ਜੀ ਖਨੌਰੀ ਬਾਰਡਰ ਉੱਪਰ। ਸੋ ਆਪਣੇ ਨਾਲ ਆਪਣਾ ਵੱਡਾ ਭਰਾ ਬਾਈ ਰਤਨ ਮੱਲ ਕੇ, ਸੋ ਨਾਲ ਬਾਈ ਦੀਆਂ ਬੇਟੀਆਂ, ਤਿੰਨ ਬੇਟੀਆਂ ਬਾਈ ਦੀਆਂ। ਸੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਅੱਜ ਮਰਨ ਵਰਤ 55ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਜੀ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਪਿਛਲੇ ਲਗਭਗ 8-10 ਦਿਨਾਂ ਤੋਂ ਬਹੁਤ ਖਰਾਬ ਚੱਲ ਰਹੀ ਸੀ। ਸੋ ਇਹ ਸਾਰੇ ਨੂੰ ਦੇਖਦਿਆਂ 111 ਕਿਸਾਨਾਂ ਨੇ ਮਰਨ ਵਰਤ ਰੱਖਿਆ। ਸੋ ਉਸ ਤੋਂ ਬਾਅਦ ਹਰਿਆਣਾ ਦੇ ਵੀ 12 ਕਿਸਾਨਾਂ ਨੇ ਮਰਨ ਵਰਤ ਰੱਖਿਆ ਜੀ। ਸੋ ਇੱਕ ਵੱਡਾ ਦਬਾਅ ਪਿਆ ਕਿਸਾਨਾਂ ਦਾ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜੋ ਸਿਹਤ ਖਰਾਬ ਹੋ ਰਹੀ ਸੀ, ਸੋ ਸਾਡੇ ਜੋ 122 ਦੇ ਕਰੀਬ ਕਿਸਾਨ ਮਰਨ ਵਰਤ ਤੇ ਬੈਠੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੇ ਹਨਾ ਆਪਦੀ ਜਾਨ ਤਲੀ ਤੇ ਧਰ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਬਚਾਉਣ ਲਈ ਆਪਦੀਆਂ ਜਾਨਾਂ ਕੁਰਬਾਨ ਕਰਨ ਦਾ ਤਹੱਈਆ ਕੀਤਾ। ਸੋ ਇਹਨਾਂ ਸਾਰੇ ਚਿਹਰੇ ਜੋ 122 ਬੈਠੇ ਸੀ, ਸਭ ਤੋਂ ਚਰਚਿਤ ਚਿਹਰਾ ਰਿਹਾ ਜੀ ਬਾਈ ਰਤਨ ਮੱਲ ਕੇ, ਕਿਉਂਕਿ ਬਾਈ ਦੀਆਂ ਤੁਸੀਂ ਤਿੰਨ ਲੜਕੀਆਂ ਦੇਖ ਸਕਦੇ ਹੋ, ਇੱਕ ਛੋਟੀ ਬੱਚੀ ਉਧਰ ਪਿੱਛੇ ਖੇਡ ਰਹੀ ਆ। ਸੋ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਧੰਨਵਾਦ ਜੀ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ। ਹਾਂਜੀ ਬਾਈ, ਕੀ
ਅਸੀਂ ਮਤਲਬ ਸਾਡਾ ਮਰਨ ਵਰਤ ਰੱਖਣ ਦਾ ਪ੍ਰੋਗਰਾਮ ਇਸ ਕਰਕੇ ਬਣਿਆ ਕਿ ਸਾਨੂੰ ਪ੍ਰਧਾਨ ਜੀ ਬਹੁਤ ਜ਼ਰੂਰੀ ਨੇ। ਅਸੀਂ ਮਤਲਬ ਮੇਨ ਸਾਡਾ ਮਕਸਦ ਤਾਂ ਪ੍ਰਧਾਨ ਜੀ ਦੀ ਜਾਨ ਬਚਾਉਣਾ ਸੀ, ਇਸ ਕਰਕੇ ਅਸੀਂ ਮਤਲਬ ਇਹ ਸਟੈਪ ਲਿਆ। ਠੀਕ ਆ, ਸਾਡੀ ਘਰੇ ਮਜਬੂਰੀ ਸੀ, ਮੈਂ ਮਤਲਬ ਪਰਿਵਾਰ 'ਚ ਇਕੱਲਾ, ਮਤਲਬ ਬੱਚੇ ਘਰੇ ਛੱਡ ਕੇ ਆਉਣਾ ਥੋੜ੍ਹਾ ਔਖਾ ਸੀ, ਪਰ ਸਾਨੂੰ ਇਹ ਲੱਗਿਆ ਸਾਡੀ ਫਸਲਾਂ ਨਸਲਾਂ ਦੀ ਖਾਤਰ ਅਤੇ ਸਾਡੇ ਪ੍ਰਧਾਨ ਜੀ ਦੀ ਖਾਤਰ। ਸਾਨੂੰ ਐਂ ਸੀ ਵੀ ਜੇ ਸਾਡੇ ਤੋਂ ਪ੍ਰਧਾਨ ਜੀ ਚਲੇ ਗਏ ਨਾ ਤਾਂ ਸਾਡੇ ਪੱਲੇ ਤਾਂ ਕੱਖ ਵੀ ਨਹੀਂ ਰਹਿ ਜਾਣਾ, ਕਿਉਂਕਿ ਇਹੋ ਜਿਹਾ ਜਰਨੈਲ ਯੋਧਾ ਦੁਬਾਰਾ ਨਹੀਂ ਜੀ ਪੈਦਾ ਹੋਣਾ। ਮਤਲਬ ਇਸ ਗੱਲ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਪ੍ਰਧਾਨ ਜੀ ਦੇ ਮਤਲਬ ਉਹਨਾਂ ਦੇ ਸਹਿਯੋਗ ਵਾਸਤੇ ਅਸੀਂ 111 ਹੋਰ ਮਤਲਬ ਕਿਸਾਨ ਭਰਾ ਤੇ ਮਰਨ ਵਰਤ 'ਤੇ ਬੈਠੇ। ਅਤੇ ਚਲੋ ਮਤਲਬ ਉਹ ਵਾਹਿਗੁਰੂ ਦੀ ਕਿਰਪਾ ਕਹਿ ਲਓ ਵੀ ਉਸ ਨਾਲ ਸਰਕਾਰ 'ਤੇ ਦਬਾਅ ਬਣਿਆ ਤਾਂ ਸਰਕਾਰ ਨੇ ਇਹ ਆਪਣਾ ਪ੍ਰਪੋਜ਼ਲ ਭੇਜਿਆ। ਤਾਂ ਮਤਲਬ ਕੱਲ੍ਹ ਤੋਂ ਲਾ ਕੇ ਮਤਲਬ ਸਰਕਾਰ ਦੇ ਨੁਮਾਇੰਦੇ ਆਪਣੇ ਕੋਲੇ ਆਏ, ਉਹਨਾਂ ਨੇ ਮਤਲਬ ਮੀਟਿੰਗ ਕੀਤੀ ਔਰ ਅੱਗੇ ਦੀ ਮੀਟਿੰਗ 14 ਵਾਸਤੇ ਦੇ ਗਏ ਆ। ਤੇ ਬਾਕੀ ਮਤਲਬ ਪ੍ਰਧਾਨ ਜੀ ਦਾ ਟਰੀਟਮੈਂਟ ਸ਼ੁਰੂ ਹੋ ਗਿਆ ਰਾਤ ਤੋਂ। ਮਤਲਬ ਇਸ ਗੱਲ ਤੇ ਸਹਿਮਤੀ ਬਣ ਗਈ ਕਿ ਪ੍ਰਧਾਨ ਜੀ ਮਤਲਬ ਖਾਣ ਪੀਣਗੇ ਤਾਂ ਹਜੇ ਵੀ ਕੁਛ ਨਹੀਂ ਤੇ ਮਤਲਬ ਟਰੀਟਮੈਂਟ ਲੈ ਲੈਣਗੇ, ਉਸ ਗੱਲ ਦੀ ਸਹਿਮਤੀ ਬਣੀ। ਤੇ ਚਲੋ ਅਸੀਂ ਮਤਲਬ ਆਪਦੇ ਆਪ ਨੂੰ ਇੰਨੇ ਕੀ ਭਾਗੀਸ਼ਾਲੀ ਸਮਝਦੇ ਹਾਂ ਵੀ ਸਾਡਾ ਮਤਲਬ ਥੋੜ੍ਹਾ ਜਿਹਾ ਤਾਂ ਬਲੀਦਾਨ ਮਤਲਬ ਲੇਖੇ ਲੱਗਿਆ, ਪਰ ਅਸੀਂ ਮਤਲਬ ਪ੍ਰਧਾਨ ਜੀ ਦੇ ਮੁਕਾਬਲੇ ਤਾਂ ਕੁਛ ਵੀ ਨਹੀਂ ਹੈਗੇ, ਪਰ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪ੍ਰਧਾਨ ਜੀ ਮਤਲਬ ਸਾਨੂੰ ਉਹਨਾਂ ਦੇ ਦ੍ਰਿੜ ਇਰਾਦੇ 'ਤੇ ਇੰਨਾ ਕੁ ਵਿਸ਼ਵਾਸ ਆ ਵੀ ਉਹ ਨਾ ਤਾਂ ਡੋਲੇ ਅੱਜ ਤੱਕ ਤੇ ਨਾ ਹੀ ਡੋਲਣ। ਸੋ ਇਸ ਕਰਕੇ ਅਸੀਂ ਮਤਲਬ ਇਹ ਫੈਸਲਾ ਲਿਆ ਤੇ ਸੋ ਉਹਦਾ ਮਤਲਬ ਕਾਫੀ ਚੰਗਾ ਰਿਜ਼ਲਟ ਆਇਆ ਜੀ।
ਇਹ ਬਾਈ ਜੀ ਆਪਣੇ ਲੜਕੀ ਦਾ ਕੀ ਨਾਂ ਜੀ?
ਗੁਰਨੂਰ ਕੌਰ।
ਤੁਹਾਡੇ ਪਾਪਾ ਬੈਠੇ ਮਰਨ ਵਰਤ ਤੇ, ਕੀ ਮਹਿਸੂਸ ਹੋਇਆ ਤੁਹਾਨੂੰ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਮੇਰੇ ਪਾਪਾ ਤੇ ਹੋਰ 121 ਯੋਧੇ ਜੋ ਬੈਠੇ ਸਨ ਮਰਨ ਵਰਤ 'ਤੇ, ਅਤੇ ਇਹਨਾਂ ਕਾਰਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਟਰੀਟਮੈਂਟ ਵਾਸਤੇ ਲੈਣ ਵਾਸਤੇ ਥੋੜ੍ਹੀ ਜਿਹੀ ਹਾਂ ਕੀਤੀ ਹੈ, ਪਰ ਉਹਨਾਂ ਨੇ ਖਾਣਾ ਪੀਣਾ ਤਾਂ ਹਜੇ ਵੀ ਕੁਛ ਨਹੀਂ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਜੋ ਵੀ ਮੰਗ ਹੈ ਕਿਸਾਨਾਂ ਦੀ, ਉਹ ਜਲਦੀ ਮੰਨੀ ਜਾਵੇ।
ਤੁਸੀਂ ਕੀ ਬੋਲਣਾ ਚਾਹੋਗੇ? ਇਹ ਛੋਟੀ ਜਿਹੀ ਲੜਕੀ, ਕੀ ਨਾਮ ਬਾਈ ਇਹਨਾਂ ਦਾ?
ਏਕਨੂਰ ਕੌਰ।
ਏਕਨੂਰ ਕੌਰ। ਹਾਂਜੀ,
ਸਾਨੂੰ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਜੀ ਦੀ ਜਾਨ ਬਹੁਤ ਪਿਆਰੀ ਹੈ, ਇਸ ਲਈ ਪਾਪਾ ਜੀ ਨੇ ਇਹ ਕਦਮ ਚੱਕਿਆ। ਸਾਰੇ ਕਿਸਾਨ ਵੀ, ਸਾਰੇ 122 ਕਿਸਾਨ ਜੋ ਸੀਗੇ ਬੈਠੇ ਸੀ ਪੰਜਾਬ ਦੇ ਅਤੇ ਹਰਿਆਣੇ ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਦੇਖੋ ਜੀ ਤੁਸੀਂ ਨਿੱਕੀਆਂ ਨਿੱਕੀਆਂ ਬੱਚੀਆਂ ਬਹੁਤ ਜਾਣਕਾਰੀ ਰੱਖਦੀਆਂ, ਜਾਣਕਾਰੀ ਰੱਖਣਗੀਆਂ ਕਿਉਂਕਿ ਐਡੇ ਵੱਡੇ ਯੋਧੇ ਦੀਆਂ ਧੀਆਂ। ਸੋ ਸਾਨੂੰ ਹਮੇਸ਼ਾ ਮਾਣ ਰਹਿਣਾ, ਮੋਰਚੇ ਨੂੰ ਮਾਣ ਰਹਿਣਾ ਬਾਈ ਰਤਨ ਦੀ ਕੁਰਬਾਨੀ ਤੇ, ਕਿਉਂਕਿ ਕੁਰਬਾਨੀ ਸਭ ਨੇ ਕੀਤੀ ਆ ਜੀ। ਪਰ ਦੇਖੋ ਬਾਈ ਨੇ ਉਸ ਦਿਨ ਦੱਸਿਆ ਵੀਡੀਓ 'ਚ ਬਈ ਮੇਰੇ ਸਿਰ ਤੇ ਪਿਤਾ ਦਾ ਸਾਇਆ ਹੈ ਨੇ, ਘਰੇ ਮੈਂ 5 ਆਪਦੇ ਔਰਤਾਂ ਹੀ ਛੱਡ ਕੇ ਆਇਆ, 3 ਆਪਦੀਆਂ ਬੇਟੀਆਂ, ਇੱਕ ਮਾਤਾ ਤੇ ਇੱਕ ਆਪਣੀ ਵਾਈਫ। ਯਾਰ ਐਡੇ ਐਡੇ ਫੈਸਲੇ ਲੈਣੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਭਰਾ ਦਾ। ਸੋ ਹਮੇਸ਼ਾ ਹੀ ਤੇਰੀ ਕੁਰਬਾਨੀ ਅੱਗੇ ਸਿਰ ਝੁਕਦਾ ਰਹਿਣਾ ਭਰਾਵਾ। ਜਿੰਨੇ ਵੀ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਸਾਰੇ ਪਿੰਡ ਇਕਾਈਆਂ ਦੇ, ਬਲਾਕ ਦੇ ਜਾਂ ਪੰਜਾਬ ਦੇ ਜਾਂ ਦੂਜੇ ਫੋਰਮਾਂ ਦੇ ਬੈਠੇ ਨੇ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਸੰਗਤ ਜੀ, ਇੱਕ ਇਹ ਭਰਮ ਫੈਲਾਇਆ ਜਾ ਰਿਹਾ ਵੀ ਡੱਲੇਵਾਲ ਸਾਹਿਬ ਨੇ ਮਰਨ ਵਰਤ ਛੱਡਤਾ। ਸੋ ਪ੍ਰਧਾਨ ਜੀ ਨੇ ਮਰਨ ਵਰਤ ਨਹੀਂ ਤੋੜਿਆ, ਸਿਰਫ ਉਹ ਵੀ ਕੱਲ੍ਹ ਸੰਗਤ ਦਾ ਵੱਡਾ ਜਦੋਂ ਦਬਾਅ ਪਿਆ ਪ੍ਰਧਾਨ ਜੀ ਤੇ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਰਾਤ ਇਕੱਠ ਹੋਇਆ। ਬਾਈ ਮੰਨੂ ਕਹਾੜ ਜੀ ਨੇ ਜੋ ਇੱਥੇ ਸੰਗਤ ਤੋਂ ਹੱਥ ਖੜ੍ਹੇ ਕਰਵਾਏ ਵੀ ਆਪਾਂ ਦੱਸੋ ਪ੍ਰਧਾਨ ਜੀ ਦਾ ਆਪਾਂ ਨੂੰ ਟਰੀਟਮੈਂਟ ਵਾਸਤੇ ਵੀ ਪ੍ਰਧਾਨ ਜੀ ਮੰਨ ਨਹੀਂ ਰਹੇ ਸੀ, ਸਿਰਫ ਡਰਿਪਾਂ ਲੈ ਰਹੇ ਨੇ ਪ੍ਰਧਾਨ ਜੀ। ਸੋ ਸੰਗਤ ਨੇ ਕਿਹਾ ਕਿ ਲੈਣੀਆਂ ਚਾਹੀਦੀਆਂ, ਜੇਕਰ ਪ੍ਰਧਾਨ ਜੀ ਡਰਿਪ ਤੋਂ ਵੀ ਮਨਾ ਕਰਨਗੇ ਤਾਂ ਸਾਰਿਆਂ ਨੇ ਕਹਿਤਾ ਵੀ ਅਸੀਂ ਕੁਝ ਵੀ ਨਹੀਂ ਖਾਵਾਂਗੇ। ਜੇ ਉਹ ਪੰਡਾਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਬੈਠੀ ਸੀ, ਸੋ ਪ੍ਰਧਾਨ ਜੀ ਨੇ ਉਹਨਾਂ ਦੇ ਚਲੋ ਗੱਲ ਮੰਨਦਿਆਂ ਸਿਰਫ ਆਪਣੇ ਆਪ ਨੂੰ ਡਰਿਪ ਲੈਣ ਤੱਕ ਹੀ ਸੀਮਤ ਰੱਖਿਆ ਜੀ। ਕੋਈ ਖਾਣ ਦੀ ਜਾਂ ਕੋਈ ਪੀਣ ਦੀ ਜਾਂ ਮਰਨ ਵਰਤ ਤੋੜਨ ਵਾਲੀ ਕੋਈ ਗੱਲ ਨਹੀਂ। ਕੁਝ ਕੁ ਸੱਜਣ ਅਫਵਾਹਾਂ ਫੈਲਾ ਰਹੇ ਨੇ ਮਰਨ ਵਰਤ ਟੁੱਟ ਗਿਆ, ਸੋ ਇੱਦਾਂ ਨਹੀਂ ਟੁੱਟਿਆ ਜੀ। ਸੋ ਮਰਨ ਵਰਤ ਤਦ ਤੱਕ ਜਾਰੀ ਰਹੂਗਾ ਜਦ ਤੱਕ ਮੰਗਾਂ ਲਾਗੂ ਨਹੀਂ ਹੋ ਜਾਂਦੀਆਂ। ਸੋ ਮੋਰਚਾ ਪੂਰੀ ਚੜ੍ਹਦੀ ਕਲਾ 'ਚ ਆ ਜੀ।
ਸੋ ਅਸੀਂ ਧੰਨਵਾਦ ਕਰਦੇ ਹਾਂ ਫਿਰ ਤੋਂ ਸਾਡੇ ਭਰਾ ਦਾ, ਜਿਹੜੇ ਨੇ ਆਪਦੇ ਪਰਿਵਾਰ ਨੂੰ ਪਿੱਛੇ ਰੱਖ ਕੇ ਜਥੇਬੰਦੀ ਨੂੰ ਅੱਗੇ ਲੈ ਕੇ ਆਂਦਾ। ਸੋ ਨਿੱਕੀਆਂ ਨਿੱਕੀਆਂ ਬੱਚਿਆਂ ਦੀ ਵੀ ਵੇਖੋ ਕਿੱਡੀ ਸੋਚ ਆ ਵੀ ਸਾਨੂੰ ਸਾਡੇ ਡੈਡੀ ਤੋਂ ਵੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜਾਨ ਪਿਆਰੀ ਸੀ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਬੱਚਿਆਂ ਦਾ ਵੀ ਜਿਹੜੀਆਂ ਕਦੇ ਡੋਲੀਆਂ ਨੇ। ਇੱਕ ਉਹ ਨਿੱਕੀ ਬੱਚੀ ਪਿੱਛੇ ਦਿਖ ਰਹੀ ਹੈ ਜੀ ਤੁਹਾਨੂੰ, ਉਹ 2 ਸਾਲ ਦੀ ਆ। ਤੁਸੀਂ 6 ਸਾਲ ਦੇ ਹੋ? ਹਾਂ, ਇਹ ਆਪਣੇ 8 ਸਾਲ ਦੀ ਲੜਕੀ ਹੈ ਜੀ। ਸੋ ਇੰਨੀਆਂ ਹੀ ਬੇਨਤੀਆਂ ਸੀ ਜੀ। ਮੋਰਚਾ ਪੂਰੀ ਚੜ੍ਹਦੀ ਕਲਾ 'ਚ ਆ। ਆਪਣੇ ਤਾਂ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਜੀ ਆਖਰੀ ਫਤਿਹ ਤਾਂ ਖਾਲਸੇ ਦੀ ਹੋਣੀ ਆ, ਤੇ ਆਪਣਾ ਤਾਂ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪੰਜ ਕਕਾਰਾਂ ਦਾ ਧਾਰਨੀ ਆ ਜੀ, ਗੁਰਸਿੱਖ ਬੰਦਾ। ਸੋ ਆਪਾਂ ਮੋਰਚਾ ਜ਼ਰੂਰ ਫਤਿਹ ਕਰਾਂਗੇ। ਸੋ ਸਾਰੇ ਭਰਾ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਖਨੌਰੀ ਬਾਰਡਰ ਤੇ ਹਾਜ਼ਰੀਆਂ ਵੱਧ ਤੋਂ ਵੱਧ ਭਰਦੇ ਰਹੋ, ਮੋਰਚਾ ਜ਼ਰੂਰ ਫਤਿਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।